ਫੈਡਰਲ ਸਰਕਾਰ ਨੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਕਈ ਤਰ੍ਹਾਂ ਦੀਆਂ ਇਮੀਗ੍ਰੇਸ਼ਨ ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਅ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਤੇ International Experience Canada work permit ਤੇ ਲਾਗੂ ਹੁੰਦੇ ਨੇ। ਇੱਕ ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੀ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਈ, ਜਦਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪਿਆ। ਨਵੇਂ ਢਾਂਚੇ ਦੇ ਵਿੱਚ Canada ਵਾਪਸ ਜਾਣ ਦੇ ਲਈ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਅਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ ਦੋ ਸੌ ਛਿਆਲੀ ਪੁਆਇੰਟ ਪੱਚੀ ਡਾਲਰ ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ ਇੱਕ ਹਜ਼ਾਰ ਦੋ ਸੌ ਇਕੱਤੀ ਡਾਲਰ ਤੱਕ ਨੇ। Canada ਵਾਪਸ ਜਾਣ ਤੋਂ ਬਾਅਦ Canada ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ ਚਾਰ ਸੌ ਬਾਨਵੇਂ ਪੁਆਇੰਟ ਪੰਜਾਹ ਡਾਲਰ ਹੈ। ਅਸਥਾਈ ਨਿਵਾਸੀ ਪਰਮਿਟ, ਜੋ ਮਜ਼ਦੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ ਹੁਣ ਦੋ ਸੌ ਛਿਆਲੀ ਪੁਆਇੰਟ ਪੱਚੀ ਡਾਲਰ ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਦੇ ਵਿੱਚ ਗੱਲ ਦੇ ਆਧਾਰ ਉੱਤੇ ਵਧਦੀ ਹੈ ਕਿ।